ਗੁਰੂ ਉਪਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਤਖਤ ਸਾਹਿਬ ਜੀ ਦੇ ਤਖਤ ਸਚ ਕਰਨ ਸ੍ਰੀ ਹਜੂਰ ਸ੍ਰੀ ਅਪਚਲ ਨਗਰ ਸਾਹਿਬ ਜੀ ਦੇ ਸਮੂਹ ਪੰਜ ਪਿਆਰੇ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਈ ਜਿਸ ਵਿੱਚ ਇੱਕ ਗੁਰਮਤਾ ਪਾਸ ਕੀਤਾ ਗਿਆ ਹੈ ਵਿਆਹ ਕਰਦੇ ਸੰਬੰਧ ਵਿੱਚ ਇੱਕ ਗੁਰਮਤਾ ਹੈ ਹਰ ਇੱਕ ਗੁਰਸਿੱਖ ਦਾ ਕਰਤੱਵ ਬਣਦਾ ਹੈ ਕਿ ਆਪਣੇ ਬੱਚੇ ਬੱਚੀ ਦਾ ਵਿਆਹ ਸਿੱਖ ਰਹੁ ਰੋਤੀ ਅਨੁਸਾਰ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਪਰਵੇਖਣ ਵਿੱਚ ਆ ਰਿਹਾ ਹੈ ਕਿ ਵਿਆਹ ਕਾਰਜ ਦੇ ਅਨੰਕ ਕਾਰਜ ਦੇ ਸਦਾ ਪੱਤਰ ਉੱਤੇ ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਨਹੀਂ ਲਿਖਿਆ ਜਾ ਰਿਹਾ ਹੈ ਦੂਜੀ ਗੱਲ ਜਦ ਬੱਚੀ ਲਮਾ ਫੇਰੇ ਲੰਡ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੁੰਦੀ ਹੈ ਉਸ ਵੇਲੇ ਲੜਕੀ ਦੇ ਕੁਝ ਰਿਸ਼ਤੇਦਾਰ ਲੜਕੀ ਦੇ ਸਿਰ ਉੱਤੇ ਚੁੰਨੀ ਤਾਣ ਕੇ ਜਾਂ ਫੁੱਲਾਂ ਦਾ ਛੱਤਰ ਬਣਾ ਕੇ ਚੰਦੋਵੇ ਮੰਗਉ ਉਸ ਲੜਕੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਤੱਕ ਲੈ ਕੇ ਆ ਰਹੇ ਹਨ ਤੀਜੀ ਗੱਲ ਜਦ ਬੱਚੀ ਲਮਾ ਫੇਰੇ ਲੈਂਦੀ ਹੈ ਉਸ ਵੇਲੇ ਉਸ ਬੱਚੀ ਦੇ ਕੱਪੜੇ ਫੈਸ਼ਨੇਬਲ ਬਹੁਤ ਵੱਡੇ ਵੱਡੇ ਕਹਾਗਰੇ ਹੁੰਦੇ ਹਨ ਜਿਸ ਕਰਕੇ ਉਸ ਬੱਚੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮਥਾ ਟੇਕਣਾ ਵੀ ਔਖਾ ਹੁੰਦਾ ਹੈ ਤੇ ਬੈਠਣਾ ਉੱਠਣਾ ਵੀ ਔਖਾ ਹੋ ਰਿਹਾ ਹੈ ਇਸ ਕਰਕੇ ਗੁਰਮਤਿ ਪਾਸ ਕੀਤਾ ਗਿਆ ਹੈ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਿਆਕਰਜ ਅਨੰਕਾਰਜ ਹੋਣਗੇ ਉਹਨਾਂ ਦੇ ਸੱਦਾ ਪੱਤਰ ਉੱਤੇ ਲਿਫਾਫੇ ਦੇ ਉੱਤੇ ਵਿੱਚ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਲਿਖਿਆ ਜਾਵੇ ਦੂਜੀ ਗੱਲ ਜਦ ਬੱਚੀ ਗੁਰੂ ਮਹਾਰਾਜ ਦੇ ਹਜ਼ੂਰੇ ਵਿੱਚ ਲਾਵਾ ਫੇਰੇ ਲੈਣ ਲਈ ਆ ਰਹੀ ਹੈ ਉਸ ਵੇਲੇ ਉਸ ਬੱਚੀ ਦੇ ਸਿਰ ਉੱਪਰ ਚੁੰਨੀ ਜਾਂ ਫੁੱਲਾਂ ਦਾ ਛਤਰ ਤਾਣ ਕੇ ਨਾ ਲਿਆ ਜਾਵੇ ਅਤੇ ਲਾਵਾ ਫੇਰੇ ਵੇਲੇ ਬੱਚੀ ਦਾ ਜਿਹੜਾ ਡ्रेस ਹੈ ਉਹ ਆਪਣੀ ਸਿੱਖ ਰਹੁ ਰੀਤੀ ਅਨੁਸਾਰ ਕਮੀਜ਼ ਸਲਵਾਰ ਤੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ ਤੇ ਇਸ ਗੁਰਮਤਿ ਉੱਪਰ ਹਰ ਇੱਕ ਗੁਰਸਿੱਖ ਨੂੰ ਅਮਲ ਕਰਨਾ ਚਾਹੀਦਾ ਹੈ ਜੋ ਕੋਈ ਇਸ ਗੁਰਮਤਿ ਦੇ ਉਲਟ ਜਾਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਸਮੂਹ ਗੁਰਸਿੱਖ ਮਾਈ ਭਾਈ ਇਸ ਗੁਰਮਤਿ ਦੀ ਪਾਲਣਾ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਗੁਰੂ ਰੂਪ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਤਖਤ ਸਾਹਿਬ ਜੀ ਦੇ ਤਖਤ ਸਚ ਕਰਨ ਸ੍ਰੀ ਹਜੂਰ ਸ੍ਰੀ ਅਬਜਨਗਰ ਸਾਹਿਬ ਜੀ ਦੇ ਸਮੂਹ ਪੰਜ ਪਿਆਰੇ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਈ ਜਿਸ ਵਿੱਚ ਇੱਕ ਗੁਰਮਤਿ ਆਪਾਸ ਕੀਤਾ ਗਿਆ ਹੈ ਵਿਆਹ ਕਰਦੇ ਸੰਬੰਧ ਵਿੱਚ ਇੱਕ ਗੁਰਮਤਾ ਹੈ ਹਰ ਇੱਕ ਗੁਰਸਿੱਖ ਦਾ ਕਰਤੱਵ ਬਣਦਾ ਹੈ ਕਿ ਆਪਣੇ ਬੱਚੇ ਬੱਚੀ ਦਾ ਵਿਆਹ ਸਿੱਖ ਰਹੁ ਰਿਤੀ ਅਨੁਸਾਰ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਪਰਵੇਖਣ ਵਿੱਚ ਆ ਰਿਹਾ ਹੈ ਕਿ ਵਿਆਹ ਕਰਦੇ ਅਨੰਕਾਰ ਦੇ ਸੱਦਾ ਪੱਤਰ ਉੱਤੇ ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਨਹੀਂ ਲਿਖਿਆ ਜਾ ਰਿਹਾ ਹੈ ਦੂਜੀ ਗੱਲ ਜਦ ਬੱਚੀ ਲੰਮਾ ਫੇਰੇ ਲੰਡ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੁੰਦੀ ਹੈ ਉਸ ਵੇਲੇ ਲੜਕੀ ਦੇ ਕੁਝ ਰਿਸ਼ਤੇਦਾਰ ਲੜਕੀ ਦੇ ਸਿਰ ਉੱਤੇ ਚੁੰਨੀ ਤਾਣ ਕੇ ਜਾਂ ਫੁੱਲਾਂ ਦਾ ਛੱਤਰ ਬਣਾ ਕੇ ਚੰਦੋਵੇ ਮੰਗਉ ਉਸ ਲੜਕੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਤੱਕ ਲੈ ਕੇ ਆ ਰਹੇ ਹਨ ਤੀਜੀ ਗੱਲ ਜਦ ਬੱਚੀ ਲਾਵਾ ਫੇਰੇ ਲੈਂਦੀ ਹੈ ਉਸ ਵੇਲੇ ਉਸ ਬੱਚੀ ਦੇ ਕੱਪੜੇ ਫਾਸਨੇਬਲ ਬਹੁਤ ਵੱਡੇ ਵੱਡੇ ਕਹਾਗਰੇ ਹੁੰਦੇ ਹਨ ਜਿਸ ਕਰਕੇ ਉਸ ਬੱਚੇ ਨੂੰ ਗੁਰੂ ਮਹਾਰਾਜ ਦੀ ਹਜ਼ੂਰ ਵਿੱਚ ਮੱਥਾ ਟੇਕਣਾ ਵੀ ਔਖਾ ਹੁੰਦਾ ਹੈ ਤੇ ਬਹਿਣਾ ਉੱਠਣਾ ਵੀ ਔਖਾ ਹੋ ਰਿਹਾ ਹੈ ਇਸ ਕਰਕੇ ਗੁਰਮਤਿ ਪਾਸ ਕੀਤਾ ਗਿਆ ਹੈ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਿਆਕਰਜ ਅਨੰਕਾਰਜ ਹੋਣਗੇ ਉਹਨਾਂ ਦੇ ਸੱਦਾ ਪੱਤਰ ਉੱਤੇ ਲਿਫਾਫੇ ਦੇ ਉੱਤੇ ਵਿੱਚ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਲਿਖਿਆ ਜਾਵੇ ਦੂਜੀ ਗੱਲ ਜਦ ਬੱਚੀ ਗੁਰੂ ਮਹਾਰਾਜ ਦੇ ਹਜ਼ੂਰੇ ਵਿੱਚ ਲਾਵਾ ਫੇਰੇ ਲੈਣ ਲਈ ਆ ਰਹੀ ਹੈ ਉਸ ਵੇਲੇ ਉਸ ਬੱਚੀ ਦੇ ਸਿਰ ਉੱਪਰ ਚੁੰਨੀ ਜਾਂ ਫੁੱਲਾਂ ਦਾ ਛਤਰ ਤਾਣ ਕੇ ਨਾ ਲਿਆ ਜਾਵੇ ਅਤੇ ਲਾਵਾ ਫੇਰੇ ਵੇਲੇ ਬੱਚੀ ਦਾ ਜਿਹੜਾ ਡਰੈਸ ਹੈ ਉਹ ਆਪਣੀ ਸਿੱਖ ਰਹੁ ਰੀਤੀ ਅਨੁਸਾਰ ਕਮੀਜ਼ ਸਲਵਾਰ ਤੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ ਤੇ ਇਸ ਗੁਰਮਤਿ ਉੱਪਰ ਹਰ ਇੱਕ ਗੁਰਸਿੱਖ ਨੂੰ ਅਮਲ ਕਰਨਾ ਚਾਹੀਦਾ ਹੈ ਜੋ ਕੋਈ ਇਸ ਗੁਰਮਤਿ ਦੇ ਉਲਟ ਜਾਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਸਮੂਹ ਗੁਰਸਿੱਖ ਮਾਈ ਭਾਈ ਇਸ ਗੁਰਮਤਿ ਦੀ ਪਾਲਣਾ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ